ਸਤਿ ਸ਼੍ਰੀ ਅਕਾਲ ਜੀ, ਔਨ ਪੁਆਇੰਟ ਤੇ ਤੁਸੀਂ ਜੁੜੇ ਹੋ ਹਰਜਿੰਦਰ ਸਿੱਧੂ ਨਾਲ ਤੇ ਇਸ ਵਕਤ ਅਸੀਂ ਖੜੇ ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ, ਜਿੱਥੇ ਖੇਤੀਬਾੜੀ ਮੇਲਾ ਚੱਲ ਰਿਹਾ ਦੋ ਹਜ਼ਾਰ ਚੌਵੀ। ਪਿੱਛੇ ਤੁਸੀਂ ਮੇਰੇ ਤਸਵੀਰਾਂ ਵੇਖ ਰਹੇ ਹੋ, ਮੇਨ ਗੇਟ ਇੱਥੋਂ ਐਂਟਰੀ ਆ ਤੇ ਇੱਥੋਂ ਅੰਦਰ ਜਿਹੜਾ ਹੈਗਾ ਖੇਤੀਬਾੜੀ ਨਾਲ ਸੰਬੰਧਿਤ ਜਾਣਕਾਰੀ ਨਾਲ ਸੰਬੰਧਿਤ ਜਾਂ ਜਿਹੜੇ ਕੋਈ ਬੀਜ ਖਰੀਦਣੇ ਆ, ਖੇਤੀਬਾੜੀ ਦੇ ਨਵੇਂ ਸੰਦ, ਔਜ਼ਾਰ ਜਾਂ ਹੋਰ ਕਈ ਜਿਹੜੀਆਂ ਨਵੀਆਂ ਖੋਜਾਂ ਹੋਈਆਂ ਨੇ, ਉਹ ਸਾਰੀਆਂ ਇਸ ਪੰਡਾਲ ਦੇ ਅੰਦਰ ਨੇ। ਸੋ ਆਪਾਂ ਖੇਤੀਬਾੜੀ ਦੇ ਰੰਗ ਵੇਖਦੇ ਹਾਂ, ਅੰਦਰ ਜਾ ਕੇ ਮੇਲੀਆਂ ਨਾਲ ਗੱਲਾਂ ਕਰਾਂਗੇ, ਮਾਹਿਰਾਂ ਨਾਲ, ਡਾਕਟਰਾਂ ਨਾਲ ਗੱਲਾਂ ਕਰਾਂਗੇ, ਕਿਸ ਤਰ੍ਹਾਂ ਦੀਆਂ ਨਵੀਆਂ ਜਿਹੜੀਆਂ ਖੋਜਾਂ ਹੋ ਰਹੀਆਂ ਨੇ, ਸਾਰੇ ਸਵਾਲਾਂ ਤੇ ਗੱਲਬਾਤ ਕਰਾਂਗੇ। ਆਓ ਚੱਲੀਏ ਫਿਰ ਮੇਰੇ ਨਾਲ ਮੇਲੇ 'ਚ। ਮੇਲੇ 'ਚ ਮੇਲੀ ਆਏ ਨੇ, ਮਾਤਾ ਜੀ ਨੇ ਬਜ਼ੁਰਗ, ਨਾਲ ਉਹਨਾਂ ਦੇ ਹਸਬੈਂਡ ਜੀ, ਬਾਈ ਜੀ। ਕਹਿੰਦੇ ਵੀ ਤਿਰਾਸੀ ਸਾਲ ਦੇ ਹੋ ਗਏ ਮਾਤਾ ਜੀ, ਇਹਨਾਂ ਦੇ ਹਸਬੈਂਡ ਕਹਿੰਦੇ ਸਾਨੂੰ ਬੁਲਾ ਕੇ ਕਹਿੰਦੇ ਵੀ ਇਹਨਾਂ ਨਾਲ ਗੱਲਬਾਤ ਕਰੋ, ਤਿਰਾਸੀਵਾਂ ਜਿਹੜਾ ਹੈਗਾ ਵਰਾ ਇਹਨਾਂ ਨੂੰ ਚੱਲ ਰਿਹਾ ਤੇ ਨਾਲ ਜਿਹੜਾ ਹੈਗਾ ਮੇਲੇ ਦੇ ਸ਼ੌਂਕੀ ਨੇ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਾਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਅੰਕਲ ਜੀ ਨੇ ਕਿਹਾ ਵੀ ਤਿਰਾਸੀ ਸਾਲਾਂ ਦੇ ਹੋ ਤੇ ਮੇਲੇ ਦੇ ਸ਼ੌਂਕੀ ਹੋ ਤੇ ਮੇਲਾ ਵੇਖਣ ਆਏ ਹੋ।
ਹਾਂਜੀ ਹਾਂਜੀ, ਹਾਂ, ਜੱਟਾਂ ਦੇ ਬੱਚੇ ਆ ਜਾਂ
ਹੂੰ
ਕਿਸਾਨਾਂ ਦਾ ਮੇਲਾ,
ਕਿਸਾਨਾਂ ਦਾ ਮੇਲਾ ਵਾ, ਫਿਰ ਅਸੀਂ ਆਖਿਆ ਵੀ ਆਖਰੀ ਵਾਰ ਦੇਖ ਲਈਏ, ਚਲੋ।
ਹੂੰ
ਹਾਂ, ਇਹ ਤਾਂ
ਇਹਨਾਂ ਦੇ ਨੇੜੇ ਪਿੰਡ ਦੇ ਛਪਾਰ ਦਾ ਮੇਲਾ ਲੱਗਦਾ ਜੀ ਨੇੜੇ। ਇਹ ਤਾਂ ਮੇਲੇ ਦੇ ਸ਼ੌਕੀਨ ਨੇ, ਦੱਸਦੇ ਸੀ ਵੀ ਬਚਪਨ ਦੇ ਵਿੱਚ ਅਸੀਂ ਜਦੋਂ ਛਪਾਰ ਦਾ ਮੇਲਾ ਦੇਖਣ ਜਾਂਦੇ ਸੀ, ਛਾਲਾਂ ਮਾਰਦਿਆਂ ਨੇ ਜਾਣਾ ਤੇ ਛਾਲਾਂ ਮਾਰਦਿਆਂ ਨੇ ਆਉਣਾ ਵਾਪਸ।
ਹਾਂ, ਛਪਾਰ ਦਾ ਮੈਂ ਠੀਕ ਹੈ,
ਕਹਿੰਦੇ ਵੀ ਹੁਣ ਉਹੀ ਲੱਤਾਂ ਨੇ ਬਈ ਹੁਣ ਇਹ ਸਾਥ ਨਹੀਂ ਦਿੰਦੀਆਂ। ਮੈਂ ਕਿਹਾ ਵੀ ਉਹ ਆਪਣੇ ਗੁਰਬਾਣੀ 'ਚ ਵੀ ਹੈ ਵੀ ਇਹ ਨਾ ਛੋਟੀ ਛੋਟੀਆਂ ਲੱਤਾਂ ਨਾਲ ਹਜ਼ਾਰਾਂ ਮੀਲ ਦਾ ਸਫ਼ਰ ਕੱਢ ਦਿੰਦੇ ਸੀ, ਹੁਣ ਦੇ ਲਾ ਤੁਰਨਾ ਵੀ ਔਖਾ ਹੈਗਾ।
ਸਹੀ ਹੈ।
ਪਰ ਚਲੋ ਹਾਂਜੀ,
ਜਿਸ ਤਰ੍ਹਾਂ ਦਾ ਜਿਸ ਤਰ੍ਹਾਂ ਦਾ ਉਮਰ ਦਾ ਤਕਾਜ਼ਾ, ਫਿਰ ਵੀ ਤੁਸੀਂ ਤਿਰਾਸੀ ਸਾਲ ਦੇ ਹੋ ਕੇ ਜੇ ਵਧੀਆ ਆ ਰਹੇ ਹੋ ਤਾਂ ਇਹ ਵੀ ਖੁਸ਼ੀ ਵਾਲੀ ਗੱਲ ਆ।
ਹਾਂ ਹਾਂ ਹਾਂਜੀ, ਬਹੁਤ
ਖੁਸ਼, ਬਹੁਤ ਖੁਸ਼ੀ ਹੈ। ਮਤਲਬ ਕਹਿੰਦੇ ਆ ਵਿਹਲੇ ਬੈਠੇ ਸੀਗੇ ਵੀ ਚਲੋ ਮੇਲਾ ਹੀ ਦੇਖ ਆਉਂਦੇ ਆ, ਹੋਰ ਨਹੀਂ ਤਾਂ।
ਹੁਣ ਐਂ ਸਹੀ ਦੱਸਿਓ ਵੀ ਤੁਸੀਂ ਲੈ ਕੇ ਆਏ ਹੋ ਅੰਕਲ ਜੀ ਨੂੰ ਕਿ ਅੰਕਲ ਜੀ ਤੁਹਾਨੂੰ ਲੈ ਕੇ ਆਏ ਆ?
ਨਹੀਂ, ਇਹ ਮੈਨੂੰ ਪੁੱਛਦੇ ਸੀ ਵੀ ਜਾਣਾ ਵਾ, ਮੈਂ ਕਿਹਾ ਚਲੀ ਚੱਲਦੀ ਆ।
ਹਾਂ
ਹਾਂ,
ਨਹੀਂ, ਇਹਨਾਂ ਦਾ ਇਕੱਲਿਆਂ ਦਾ ਮਨ ਸੀ ਆਉਣ ਦਾ।
ਨਹੀਂ ਨਹੀਂ, ਨਾਲ ਸੀਗੇ ਸਾਥੀ ਇਹਨਾਂ ਦੇ ਨਾਲ ਆਏ ਤਾਂ।
ਨਾਲ ਸਾਡੇ ਨਾਲ ਤਿੰਨੇ ਸਾਥੀ। ਹਾਂਜੀ ਹਾਂਜੀ, ਅਸੀਂ ਤਿੰਨੇ ਜੀ ਪ੍ਰੋਗਰਾਮ ਬਣਾ ਲਿਆ।
ਹਾਂ, ਇਹ ਤਾਂ ਸਾਥੀ ਤਾਂ ਸੀਗੇ, ਇਹ ਤਾਂ ਜਾਣ
ਮਨ ਦੇ ਵਿੱਚ ਇਹ ਆਇਆ ਵੀ ਦੇਖੋ ਸਾਡੇ ਹਮ ਉਮਰ ਅਸੀਂ, ਮੇਲਾ ਦੁਨੀਆ ਦਾ ਮੇਲਾ ਹੈ, ਦੇਖਣਾ ਚਾਹੀਦਾ, ਨਾਲੇ ਕਿਸਾਨ ਮੇਲਾ ਹੈ। ਤੇ ਕਿਸਾਨ ਮੇਲਾ ਤਾਂ ਵੈਸੇ ਹੀ ਸਾਡਾ ਸੰਘਰਸ਼ ਚੱਲਦਾ ਕਿਸਾਨਾਂ ਦੇ ਨਾਲ ਉੱਥੇ ਜਾ ਕੇ।
ਵੈਸੇ ਆਏ ਕਿਹੜੀ ਜਗ੍ਹਾ ਤੋਂ ਅੰਕਲ ਜੀ?
ਅਸੀਂ ਸਾਡਾ ਜੀ ਇੱਥੇ ਲੁਧਿਆਣੇ ਦੇ ਨਾਲ ਕੋਈ ਇੱਥੋਂ ਦਸ ਬਾਰਾਂ ਕਿਲੋਮੀਟਰ ਤੇ ਪਿੰਡ ਖਾਸੀ ਆ ਜੀ, ਖਾਸੀ ਜੇਲ੍ਹ, ਨਵੀਂ ਜੇਲ੍ਹ ਆ ਜਿਹੜੀ, ਉਹ ਸਾਡੇ ਕੋਲ ਪੈਂਦੀ ਆ। ਉੱਥੋਂ ਅਸੀਂ ਆਏ ਹਾਂ ਤੇ ਤੁਸੀਂ ਇਹ ਦੇਖ ਲਓ ਬਈ ਰਸਤੇ ਦੇ ਵਿੱਚ ਮੈਂ ਇਹਨੂੰ ਇਹ ਗੱਲ ਕਰਦਾ ਸੀ ਵੀ ਤੇਰੀ ਉਮਰ ਦਾ ਮੈਨੂੰ ਕੋਈ ਮੇਲੇ ਦੇ ਵਿੱਚ ਕੋਈ ਲੇਡੀ ਫਿਰਦੀ ਦਿਖਾ ਦੀ।
<laughs> ਆਂਟੀ,
ਇਹ ਐਜੂਕੇਸ਼ਨ ਦੇ ਵਿੱਚ ਰਹੇ ਨੇ ਜੀ ਸਾਰੀ ਉਮਰ, ਸਾਈਕਲ
ਅੱਛਾ, ਕੀ ਕਿਹੜੇ ਡਿਪਾਰਟਮੈਂਟ 'ਚ ਕੰਮ
ਮੈਂ ਐਜੂਕੇਸ਼ਨ 'ਚ ਰਹੀ ਹਾਂ ਜੀ, ਬੀ ਏ ਬੀ ਐਡ ਆ ਮੈਂ
ਚਲਾਉਂਦੇ ਰਹੇ ਨੇ,
ਜੀ?
ਤੇ ਟੀਚਿੰਗ ਕੀਤੀ ਆ ਸਾਰੀ ਉਮਰ
ਠੀਕ ਹੈ ਜੀ,
ਬੜੀ ਇਮਾਨਦਾਰੀ ਹੈ।
ਤੇ ਹਾਂ, ਨੜਿੰਨਵੇਂ ਨੜਿੰਨਵੇਂ।
ਠੀਕ ਹੈ ਜੀ। ਮਹਾਰਾਜ ਦੀ ਕਿਰਪਾ ਨਾਲ ਇਹਨਾਂ ਤੰਦਰੁਸਤੀ ਦਾ ਕੀ ਰਾਜ ਆ? ਕੀ ਤੁਹਾਡੇ ਦਿਨ ਦੇ ਸਾਰੇ ਰੁਝੇਵੇਂ ਹੁੰਦੇ ਆ?
ਰਾਜ ਰਾਜ ਇਹ ਆ ਜੀ ਵੀ ਮੈਨੂੰ ਘਰ ਦੇ ਵਿੱਚ ਕੋਈ ਤਕਲੀਫ ਨਹੀਂ, ਦੁੱਖ ਨਹੀਂ। ਇੱਕ ਬੇਟਾ ਵਾ ਮੇਰੇ ਬਸ,
ਧੰਨ ਭਾਗ ਆ।
ਹਾਂ,
ਇੱਕ ਨੂੰਹ ਹੈ, ਉਹ B A M A B Ed ਹੈ, ਉਹ ਲੈਕਚਰਰ ਲੱਗੀ ਹੋਈ ਆ।
ਉਹ ਲੈਕਚਰਰ ਹੈ।
ਠੀਕ ਹੈ ਜੀ।
ਬੇਟਾ ਖੇਤੀ ਦਾ ਕੰਮ ਕਰਦਾ ਵਾ ਤੇ ਪੋਤਾ ਪੋਤੀ ਨੇ ਦੋ, ਉਹ ਦੋਨੋਂ ਕੈਨੇਡਾ ਗਏ ਹੋਏ ਨੇ। ਤੇ
ਜਿਵੇਂ ਤੁਸੀਂ ਕਹਿੰਦੇ ਹੋ ਵੀ ਮੈਨੂੰ ਕੋਈ ਤਕਲੀਫ ਨਹੀਂ, ਫਿਰ ਕੀ ਖਾਣੇ ਪੀਣੇ ਹੋ ਇਹੋ ਜਿਹਾ ਜਿਹੜਾ ਤੁਹਾਨੂੰ ਹਾਲੇ ਤੱਕ?
ਨਾ ਸਧਾਰਨ ਸਧਾਰਨ ਆਮ ਜਿਹੜੀ ਹੁੰਦੀ ਹੈ,
ਹਾਂ,
ਹਾਂ ਹਾਂ ਹਾਂ
ਆਮ ਮਤਲਬ ਜਿਹੜੀ ਰੋਟੀ ਖਾਂਦੇ ਆ, ਦਾਲ ਸਬਜ਼ੀ ਰੋਟੀ, ਕੋਈ ਸਪੈਸ਼ਲ ਚੀਜ਼ ਨਹੀਂ ਹੈਗੀ।
ਹਾਂ, ਇੱਕ ਗੱਲ ਹੈ ਜੀ, ਹਾਂ ਨਾ, ਹਾਂ
ਆਇਆ ਵੀ ਬੀ ਪੀ ਮੇਰਾ ਵੱਧਦਾ ਥੋੜ੍ਹਾ ਜਿਹਾ, ਉਹਦੇ ਕਰਕੇ ਇੱਕ ਬਲੱਡ ਪ੍ਰੈਸ਼ਰ ਦੀ ਗੋਲੀ ਲੱਗੀ ਹੋਈ ਆ, ਦਸ ਪੰਦਰਾਂ ਸਾਲ ਹੋ ਗਏ, ਤੇ ਬਾਕੀ ਮੈਨੂੰ ਕਦੇ ਕੋਈ ਤਕਲੀਫ ਨਹੀਂ ਹੋਈ ਹੈਗੀ।
ਚਲੋ ਚੰਗੀ ਗੱਲ ਹੈ, ਸਾਡੀ ਅਰਦਾਸ ਆ ਕਿ ਤੁਹਾਨੂੰ ਤਕਲੀਫ ਹੋਵੇ ਵੀ ਨਾ।
ਹਾਂ, ਬਸ ਬਸ, ਹਾਂ ਨਾ ਹੋਵੇ ਵੀ।
ਤੇ ਕਿੰਨੇ ਕਿੰਨੇ ਵੀ ਵਾਰ ਆਏ ਹੋ ਇੱਥੇ ਮੇਲੇ ਅੱਜ?
ਦੇਖੋ ਜੀ,
ਅੱਗੇ ਇੱਕ ਵਾਰੀ ਆਏ ਸੀਗੇ, ਉਹ ਕਈ ਸਾਲ ਹੋ ਗਏ, ਹੁਣ ਯਾਦ ਨਹੀਂ ਹੈਗਾ ਵੀ ਕਿਹੜਾ ਸੰਨ ਸੀਗਾ।
ਹੁਣ ਯਾਦ ਤਾਜ਼ਾ ਕਰਨ ਆਏ ਹੋ?
ਹਾਂ
ਹਾਂ, ਯਾਦ ਤਾਜ਼ਾ ਕਰਨੇ ਆ ਵੀ ਆਖਰੀ ਵਾਰੀ ਹੋਈ ਆ, ਖਨੀ ਪਤਾ ਨਹੀਂ।
ਨਹੀਂ, ਆਖਰੀ ਵਾਰੀ ਤਾਂ ਨਾ ਕਹੋ ਜੀ, ਮਹਾਰਾਜ ਦੀ ਕਿਰਪਾ ਨਾਲ ਜਿਵੇਂ ਤੁਸੀਂ ਤੰਦਰੁਸਤ ਹੋ ਤੁਰ ਕੇ ਆਏ ਹੋ, ਹਲੇ ਬਹੁਤ ਮੇਲੇ ਵੇਖੋਗੇ।
ਹਾਂ ਹਾਂ, ਇਹ
ਹਾਂਜੀ ਹਾਂਜੀ, ਹਾਂ, ਸ਼ੁਕਰੀਆ ਜੀ ਤੁਹਾਡਾ।
ਦੇਖੋ ਜੀ, ਇਹ ਹਾਂ, ਨਾ ਨਾ, ਠੀਕ ਆ ਜੀ, ਇੰਨੀ ਉਮਰ ਦੇ ਵਿੱਚ ਬੰਦਾ ਤੁਰੇ ਫਿਰੇ।
ਹਾਂ ਹਾਂ, ਸ਼ੁਕਰੀਆ ਤੁਹਾਡਾ। ਹਾਂ, ਤੇਰੇ ਜਿੰਨਾ ਤਾਂ ਮੇਰਾ ਪੋਤਾ ਵਾ।
ਹਾਂ,
ਚਲੋ ਲਓ ਆਨੰਦ ਆਪਣਾ ਮੇਲੇ ਦਾ ਜੀ।
ਹਾਂ, ਬਹੁਤ ਬਹੁਤ ਬਹੁਤ।
ਅੰਕਲ, ਬੇਬੇ, ਬਾਪੂ ਜਿਹੜੇ ਹੈਗੇ ਆ ਮੇਲੇ ਦੇ ਵਿੱਚ ਆਏ ਆ, ਹੱਸਦੇ ਹੱਸਦੇ ਕਹਿੰਦੇ ਵੀ ਸਾਡਾ ਆਖਰੀ ਮੇਲਾ ਨਾ ਹੋਵੇ, ਪਰ ਮਾਲਕ ਦੀ ਕਿਰਪਾ ਨਾਲ ਤੰਦਰੁਸਤੀ ਬਣੀ ਹੋਈ ਆ, ਕਹਿੰਦੇ ਕੋਈ ਤਕਲੀਫ ਨਹੀਂ ਤੇ ਮੇਲਾ ਹਲੇ ਵਧੀਆ ਦੇਖਣ ਲਈ ਆਏ ਹੋਏ ਆ। ਸੋ ਅੱਗੇ ਹੋਰ ਮੇਲਿਆਂ ਨਾਲ ਗੱਲਬਾਤ ਕਰਦੇ ਆ ਆਪਾਂ, ਚੱਲਦੇ ਆ। ਪੀਏਯੂ ਲੁਧਿਆਣਾ ਦੇ ਵਿੱਚ ਚੱਲ ਰਿਹਾ ਕਿਸਾਨ ਮੇਲਾ, ਤੇ ਕਿਸਾਨ ਮੇਲੇ ਦੇ ਵਿੱਚ ਜਿੱਥੇ ਸਰਕਾਰ ਵੱਲੋਂ, ਯੂਨੀਵਰਸਿਟੀ ਵੱਲੋਂ ਜੋ ਨਵੀਆਂ-ਨਵੀਆਂ ਖੋਜਾਂ ਹੋਈਆਂ ਨੇ, ਨਵੇਂ ਔਜ਼ਾਰ, ਨਵੀਆਂ ਕੰਬਾਈਨਾਂ, ਨਵੇਂ ਸੰਦ ਸੰਦੇੜੇ ਖੇਤੀਬਾੜੀ ਦੇ ਆਏ ਨੇ, ਉੱਥੇ ਨਾਲ ਹੀ ਕਿਸਾਨਾਂ ਵੱਲੋਂ ਆਪਣੇ ਜਿਹੜੇ ਪਦਾਰਥ ਨੇ, ਆਪਣੇ ਪ੍ਰੋਡਕਟ ਨੇ, ਉਹਨਾਂ ਦੀ ਵੀ ਇੱਥੇ ਪ੍ਰਦਰਸ਼ਨੀ ਕੀਤੀ ਗਈ ਆ। ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ ਦੀ ਸਟਾਲ ਤੇ ਖੜੇ ਆ, ਮੇਰੇ ਨਾਲ ਸਾਰੇ ਸ਼ਹਿਦ ਪਾਲਕ ਵੀਰ ਖੜੇ ਨੇ, ਪੂਰੇ ਪੰਜਾਬ ਦੀ ਐਸੋਸੀਏਸ਼ਨ ਆ। ਇੱਧਰ ਨਾਲ ਸ਼ਹਿਦ ਚਕਾ ਰਹੇ ਨੇ, ਜੰਮਿਆ ਹੋਇਆ ਸ਼ਹਿਦ ਵੀ ਆ ਤੇ ਹੋਰ ਤਰ੍ਹਾਂ ਤਰ੍ਹਾਂ ਦਾ ਸ਼ਹਿਦ ਆ, ਲੋਕਾਂ ਨੂੰ ਟੇਸਟ ਦਿਖਾ ਰਹੇ ਆ। ਪ੍ਰਧਾਨ ਸੋਹੀ ਸਾਹਿਬ ਤੇ ਹੋਰ ਸਾਡੇ ਵੀਰ ਜਗਤਾਰ ਜੀ, ਗੁਰਪਾਲ ਜੀ ਸਾਰੇ ਸਾਡੇ ਨਾਲ ਨੇ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਵੇਖ ਰਿਹਾ ਸੀ ਤੁਸੀਂ ਬੜਾ ਜ਼ੋਰ ਲਾ ਰੱਖਿਆ ਵੀ ਆ ਸ਼ਹਿਦ ਇੱਕ ਵਾਰੀ ਖਾ ਕੇ ਦੇਖੋ, ਖਾ ਕੇ ਦੇਖੋ, ਠੀਕ ਹੈ ਨਾ?
ਠੀਕ ਹੈ ਜੀ।
ਤੇ ਪਹਿਲਾਂ ਤਾਂ ਇਹ ਦੇਖੋ ਵੀ ਦੱਸੋ ਸਾਨੂੰ ਕਿਵੇਂ ਰਿਹਾ ਮੇਲਾ ਸ਼ਹਿਦ ਵਾਲੇ ਪੱਖ ਤੋਂ, ਲੋਕਾਂ ਨੂੰ ਕਿੰਨੀ ਕੁ ਜਾਣਕਾਰੀ ਦੇ ਰਹੇ ਹੋ?
ਦੇਖੋ ਜੀ, ਇਹ ਮੇਲਾ ਸਾਡੇ ਲਈ ਇਸ ਗੱਲ ਤੋਂ ਵਿਲੱਖਣ ਆ ਕਿ ਜਿੰਨਾ ਵੀ ਪਹਿਲਾਂ ਮਾਰਕੀਟ 'ਚ ਸ਼ਹਿਦ ਵਿਕਦਾ ਸੀ, ਸਾਰਾ ਤਰਲ ਸ਼ਹਿਦ ਵਿਕਦਾ ਸੀ, ਜਦ ਕਿ ਸਾਡੀ ਟੋਟਲ ਪ੍ਰੋਡਕਸ਼ਨ ਦਾ ਸੱਤਰ ਪਰਸੈਂਟ ਸ਼ਹਿਦ ਆ ਜਿਹੜਾ ਇਹ ਜੰਮਿਆ ਹੋਇਆ ਮਸਟਰਡ ਹਨੀ ਪੈਦਾ ਹੁੰਦਾ। ਅਸੀਂ ਪਿਛਲੇ ਦੋ ਤਿੰਨ ਮੇਲਿਆਂ ਤੋਂ ਲਗਾਤਾਰ ਪ੍ਰਯਾਸ ਕਰ ਰਹੇ ਹਾਂ ਕਿ ਜੰਮੇ ਹੋਏ ਸ਼ਹਿਦ ਬਾਰੇ ਲੋਕਾਂ ਨੂੰ ਜਾਗਰਤ ਕੀਤਾ ਜਾਵੇ। ਤੇ ਦੂਜਾ ਸਾਡਾ ਮੇਨ ਫੋਕਸ ਹੈਗਾ, ਸਾਡਾ ਨਵਾਂ ਪ੍ਰੋਡਕਟ ਹੈਗਾ ਬੀ ਪੋਲਣ, ਉਹਦੇ ਬਾਰੇ ਚ ਲੋਕਾਂ ਨੂੰ ਜਾਗਰਤੀ ਕਰਨਾ।
ਹੂੰ
ਇਹ ਸਾਡਾ ਮਕਸਦ ਸੀ ਇਸ ਮੇਲੇ ਦੇ ਵਿੱਚ, ਜਿਹਦੇ ਵਿੱਚ ਸਾਨੂੰ ਬਹੁਤ ਵਧੀਆ ਹੰਗਾਰਾ ਮਿਲਿਆ ਪਬਲਿਕ ਦਾ। ਬਹੁਤ ਸਾਰੇ ਲੋਕ ਨੇ ਜਦੋਂ ਮਾਰਕੀਟ ਚੋਂ ਜਾਂ ਕਿਸੇ ਵੀ ਬੀ ਕੀਪਰ ਤੋਂ ਸ਼ਹਿਦ ਲੈ ਜਾਂਦੇ ਸੀ, ਅਸਲੀ ਹੋਣ ਦੇ ਬਾਵਜੂਦ ਉਹ ਸ਼ਹਿਦ ਜੰਮ ਜਾਂਦਾ ਸੀ, ਪਬਲਿਕ ਉਹਨੂੰ ਚੀਨੀ ਦੀ ਮਿਲਾਵਟ ਸਮਝ ਕੇ ਸੁੱਟ ਦਿੰਦੀ ਸੀ ਬੇਕਾਰ ਦੇ ਵਿੱਚ, ਕਬਾੜ ਦੇ ਵਿੱਚ। ਇੱਥੇ ਆ ਕੇ ਉਹ ਲੋਕਾਂ ਦੇ ਵਿੱਚ ਬਹੁਤ ਅਵੇਅਰਨੈਸ ਆਈ ਆ। ਬਹੁਤ ਸਾਰੇ ਲੋਕਾਂ ਨੇ ਦੱਸਿਆ ਕਿ ਅਸੀਂ ਤਾਂ ਚੀਨੀ ਸਮਝ ਕੇ ਇਹਨੂੰ ਸੁੱਟਦੇ ਰਹੇ ਹਾਂ। ਜਦ ਉਹਨਾਂ ਨੂੰ ਇਹ ਟੇਸਟ ਕਰਵਾਇਆ, ਬਹੁਤਿਆਂ ਨੇ ਗੂਗਲ ਦੇ ਉੱਤੇ ਵੀ ਅੱਜ ਕੱਲ੍ਹ ਚੈੱਕ ਕੀਤਾ, crystal honey, cream honey, mustard honey, ਬਹੁਤ ਉਹਨਾਂ ਨੇ ਵੱਖਰਾ ਅਨੁਭਵ ਕੀਤਾ ਕਿ ਇਸ ਤਰ੍ਹਾਂ ਦਾ ਵੀ ਸ਼ਹਿਦ ਹੁੰਦਾ। ਬੜਾ ਹੀ ਖੁਸ਼ੀ ਮਹਿਸੂਸ ਕੀਤੀ ਉਹਨਾਂ ਨੇ ਇਹ ਸ਼ਹਿਦ ਖਾ ਕੇ।
ਮੈਂ ਉਹੀ ਵੇਖ ਰਿਹਾ ਸੀ, ਤੁਹਾਡੇ ਹੱਥ 'ਚ ਫੜਿਆ ਹੋਇਆ ਹੈਗਾ ਆਹ, ਦੇਖਣ ਨੂੰ ਤਾਂ ਐਂ ਲੱਗਦਾ ਜਿਵੇਂ ਦੇਸੀ ਘਿਓ ਹੁੰਦਾ ਹੈਨਾ, ਤੇ ਪਰ ਇਹ
ਹਾਂਜੀ, ਕਈ ਲੋਕਾਂ ਨੇ ਸਾਨੂੰ ਸਵਾਲ ਵੀ ਕੀਤਾ ਕਿ ਦੇਸੀ ਘਿਓ ਵੇਚ ਰਹੇ ਹੋ।
ਸਵਾਦ ਵੀ ਇਹਦਾ ਦੇਸੀ ਘਿਓ ਵਰਗਾ ਹੀ ਆਉਂਦਾ ਮੂੰਹ ਤੇ ਜਦੋਂ।
ਬਿਲਕੁਲ ਦੇਸੀ ਘਿਓ ਵਾਂਗੂ ਟੇਸਟ ਆਉਂਦਾ। ਬਹੁਤ ਫਰੈਂਕਲੀ ਬੜਾ ਗੁਣਕਾਰੀ ਸ਼ਹਿਦ ਆ ਇਹ, ਜਿਹੜਾ ਕਿ ਟੋਟਲੀ ਸੌ ਦਾ ਸੌ ਪਰਸੈਂਟ ਯੂਰਪ ਤੇ ਅਮਰੀਕਨ ਕੰਟਰੀਆਂ ਦੇ ਵਿੱਚ ਐਕਸਪੋਰਟ ਹੋ ਜਾਂਦਾ ਸੀ। ਅਸੀਂ ਐਸੋਸੀਏਸ਼ਨ ਵੱਲੋਂ ਇਹ ਸੋਚਿਆ ਕਿ ਜੋ ਵਧੀਆ ਕੁਆਲਿਟੀ ਦਾ ਸ਼ਹਿਦ ਯੂਰਪ ਤੇ ਅਮਰੀਕਾ ਦੇ ਲੋਕ ਖਾਂਦੇ ਨੇ, ਕਿਉਂ ਨਾ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਇਹ ਸ਼ਹਿਦ ਖਵਾਈਏ।
ਆਪਣੇ ਲੋਕਾਂ ਨੂੰ ਹੁਣ ਇਹਦੇ ਬਾਰੇ ਨੌਲੇਜ ਆ ਗਈ ਵੀ ਇਹ ਵੀ ਖਾਣਾ ਚਾਹੀਦਾ, ਯੂਰਪੀਅਨ ਲੋਕ ਖਾਂਦੇ ਆ।
ਹਾਂਜੀ, ਦੇਖੋ ਬਹੁਤ ਜ਼ਿਆਦਾ ਸਾਡੀ ਪ੍ਰਦਰਸ਼ਨੀ ਨਾਲ, ਟੇਸਟ ਕਰਵਾਉਣ ਨਾਲ ਅਵੇਅਰਨੈਸ ਆਈ ਆ। ਹੋਰ ਵੀ ਜਿੰਨੀਆਂ ਸਟਾਲਾਂ ਲੱਗੀਆਂ ਹੋਈਆਂ ਉਹਨਾਂ ਦੇ ਉੱਤੇ ਵੀ ਮੈਕਸੀਮਮ ਸਟਾਲਾਂ ਦੇ ਉੱਤੇ ਸ਼ਹਿਦ ਆ ਜਿਹੜਾ ਰੱਖਿਆ ਜਾਣ ਲੱਗਿਆ। ਇਹ ਤਾਂ ਰੱਖਿਆ ਜਾਣ ਲੱਗਿਆ ਜੇ ਮੰਗ ਹੈਗੀ। ਇਹ
ਇੱਕ ਆ ਤੁਹਾਡੇ ਹੱਥ 'ਚ ਫੜਿਆ ਹੈਗਾ, ਇਹਦੇ ਬਾਰੇ ਵੀ ਦੱਸੋ
ਇਹ ਬੀ ਪੋਲਣ ਹੈਗਾ ਜੀ, ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਹੀ ਇਹ ਸਾਡੇ ਦੇਸ਼ ਦੇ ਵਿੱਚ ਪੈਦਾ ਹੋਣ ਲੱਗੀ ਹੈ। ਇਹਦੀ ਕਲੈਕਟ ਦੋ ਤਿੰਨ ਸਾਲ ਤੋਂ ਕਰਨ ਲੱਗਿਆ, ਪਹਿਲਾਂ ਨਹੀਂ ਤੀ ਹੁੰਦਾ। ਜਿੱਥੇ ਮੱਖੀਆਂ ਫੁੱਲ ਦੇ ਇੱਕ ਹਿੱਸੇ ਤੋਂ ਸ਼ਹਿਦ ਪ੍ਰਾਪਤ ਕਰਦੀਆਂ ਤਾਂ ਦੂਜੇ ਹਿੱਸੇ ਤੋਂ ਮੇਲ ਪਾਰਟ ਹੁੰਦਾ ਜੋ ਫੁੱਲ ਦਾ, ਉਹ ਤੋਂ ਇਹ ਬੀ ਪੋਲਣ ਕਲੈਕਟ ਕਰਦੀਆਂ ਨੇ। ਇਹ ਪ੍ਰੋਟੀਨ ਦਾ ਇੱਕ ਰਿਚ ਸੋਰਸ ਹੈ।
ਜੀ। ਜਗਤਾਰ ਜੀ ਖੜੇ ਨੇ। ਜਗਤਾਰ ਜੀ, ਇੱਧਰ ਮੈਂ ਪਿੱਛੇ ਪੜ੍ਹ ਰਿਹਾ, ਕਹਿੰਦੇ ਸ਼ੁੱਕਰ ਹੋਵੇ ਜਾਂ ਸ਼ਨੀ, ਰੋਜ਼ ਖਾਓ ਹਨੀ, ਕਿਉਂ ਖਾਣਾ ਜ਼ਰੂਰੀ ਆ?
ਸ਼ਹਿਦ ਇੱਕ ਤਾਂ ਰੱਬੀ ਦਾਤ ਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਦੁਨੀਆ 'ਚ ਜੇ ਸਭ ਤੋਂ ਪਹਿਲੀ ਮਿਠਾਸ ਅਸੀਂ ਮੰਨਦੇ ਹਾਂ ਵੀ ਸ਼ਹਿਦ ਦੀ ਹੈ, ਤਾਂ ਸ਼ਹਿਦ ਖਾਣ ਨਾਲ ਜਿੱਥੇ ਤੰਦਰੁਸਤੀ ਆਉਂਦੀ ਹੈ, ਉੱਥੇ ਹੀ ਜਿਹੜੇ ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਵਾਸਤੇ ਫਾਇਦੇਮੰਦ ਸਾਬਤ ਹੁੰਦਾ ਹੈ ਜਿਹੜਾ ਸ਼ਹਿਦ ਹੈ।
ਹੂੰ
ਸ਼ਹਿਦ ਖਾਣਾ ਇਸ ਕਰਕੇ ਵੀ ਲਾਜ਼ਮੀ ਹੈ ਕਿ ਇਹ ਫੂਡ ਸਪਲੀਮੈਂਟ ਦੇ ਤੌਰ 'ਤੇ ਵਿਦੇਸ਼ਾਂ 'ਚ ਖਾਧਾ ਜਾਂਦਾ, ਪਰ ਸਾਡੇ ਇੱਥੇ ਪਾਪੂਲੇਸ਼ਨ ਨੂੰ ਹਜੇ ਉਹ ਆਦਤ ਨਹੀਂ ਪਈ ਜਿਹੜੀ ਮਤਲਬ ਪੈਣੀ ਚਾਹੀਦੀ ਹੈ। ਆਮ ਤੌਰ 'ਤੇ ਜਿਹੜਾ ਬੰਦਾ ਰੂਟੀਨ ਦੇ ਵਿੱਚ ਸ਼ਹਿਦ ਖਾਂਦਾ, ਉਹਨੂੰ ਹਾਰਟ ਅਟੈਕ ਵਰਗੀਆਂ ਪ੍ਰੋਬਲਮਾਂ ਤੋਂ ਨਿਜਾਤ ਮਿਲਦੀ ਹੈ।
ਹੂੰ
ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਹਾਰਟ ਅਟੈਕ ਨਾਲ ਜਿਹੜੀਆਂ ਮੌਤਾਂ ਦੀ ਗਿਣਤੀ ਹੈ, ਉਹ ਵਧੀ ਹੈ। ਸ਼ਹਿਦ ਹੈ ਜਿਹੜਾ, ਇਹ ਖੂਨ ਨੂੰ ਪਤਲਾ ਕਰਦਾ ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ ਸ਼ਹਿਦ ਹੈ ਜਿਹੜਾ, ਉਹ ਜਿਹੜਾ ਸਾਡੇ ਪੇਟ ਨੂੰ, ਕਬਜ਼ ਨੂੰ ਦੂਰ ਕਰਦਾ ਹੈਗਾ। ਇਹ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਖਾ ਲੀਵਰ ਨਾਲ ਜੁੜੀਆਂ, ਕਿਉਂਕਿ ਸ਼ਹਿਦ ਡਾਈਜੈਸਟੇਬਲ ਭੋਜਨ ਹੈ, ਪਚਿਆ ਪਚਾਇਆ ਭੋਜਨ ਹੈ, ਤਾਂ ਇਹਨੂੰ ਮਤਲਬ ਇਸੇ ਕਰਕੇ ਕੋਈ ਫੰਗਸ ਨਹੀਂ ਆਉਂਦੀ ਕਦੇ ਵੀ, ਠੀਕ ਹੈ ਨਾ।
ਹੂੰ
ਤਾਂ ਅਸੀਂ ਜਦੋਂ ਅੱਜ ਜੰਮੇ ਹੋਏ ਸ਼ਹਿਦ 'ਤੇ ਗੱਲ ਕਰ ਰਹੇ ਹਾਂ, ਪ੍ਰੋਗਰੈਸਿਵ ਬੀ ਕੀਪਰਜ਼ ਐਸੋਸੀਏਸ਼ਨ ਦੇ ਜ਼ਰੀਏ ਮਾਧਿਅਮ ਰਾਹੀਂ ਪੰਜਾਬ ਦੇ ਲੋਕਾਂ ਨੂੰ ਨਹੀਂ, ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ, ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਵੀ ਪ੍ਰੋਗਰੈਸਿਵ ਬੀ ਕੀਪਰਜ਼ ਐਸੋਸੀਏਸ਼ਨ ਦਾ ਯਤਨ ਹੁੰਦਾ ਕਿ ਸਾਡੀ ਰਸੋਈ ਦਾ ਇਹ ਅਹਿਮ ਤੇ ਅਣਮੁੱਲਾ ਪਦਾਰਥ ਹੈ ਜਿਹੜਾ, ਇਹ ਉਹ ਹਿੱਸਾ ਬਣੇ, ਲੋਕਾਂ ਨੂੰ ਸਾਡਿਆਂ ਨੂੰ ਸ਼ਹਿਦ ਖਾਣ ਦੀ, ਕੁਦਰਤੀ ਰੱਬੀ ਦਾਤ ਖਾਣ ਦੀ, ਜਿਹੜਾ ਇਹ ਪਦਾਰਥ ਹੈਗਾ ਉਹ ਖਾਣ ਦੀ ਆਦਤ ਬਣੇ। ਉਹਦੇ ਨਾਲ ਕੀ ਹੋਊਗਾ? ਜਿੰਨੇ ਫਾਰਮਰ ਹੈਗੇ ਆ, ਜਿੰਨੇ ਪ੍ਰੋਡਿਊਸਰ ਹੈਗੇ ਆ ਜਾਂ ਜਿਹੜੇ ਪੈਦਾਵਾਰ ਕਰਨ ਵਾਲੇ ਆ ਸ਼ਹਿਦ, ਉਹਨਾਂ ਦੀ ਖਪਤ ਵਧੂਗੀ, ਉਹਨਾਂ ਦੀਆਂ ਜੇਬਾਂ 'ਚ ਪੈਸੇ ਜਾਣਗੇ, ਜਿੱਥੇ ਉਹਨਾਂ ਨੂੰ ਮਤਲਬ ਕਹਿ ਲਓ ਵੀ ਰੋਜੀ ਰੋਟੀ ਦਾ ਸਾਧਨ ਬਣੂਗੀ ਇਹ ਕਮਾਈ, ਉੱਥੇ ਹੀ ਸਾਡੇ ਲੋਕਾਂ 'ਚ ਤੰਦਰੁਸਤੀ ਆਊਗੀ। ਕਿਉਂਕਿ ਬੌਧਿਕ ਲੈਵਲ 'ਤੇ ਜੇ ਤੁਸੀਂ ਤੰਦਰੁਸਤ ਹੋਣਾ ਚਾਹੁੰਦੇ ਆ ਤਾਂ ਇਹ ਜ਼ਰੂਰੀ ਪਹਿਲੀ ਸ਼ਰਤ ਹੈ ਕਿ ਤੁਸੀਂ ਚੰਗੀਆਂ ਚੀਜ਼ਾਂ, ਉਹ ਚੀਜ਼ਾਂ ਖਾਓ ਜਿਹੜੀਆਂ ਤੁਹਾਡੇ ਸਰੀਰ ਨੂੰ, ਮਨ ਨੂੰ ਤੰਦਰੁਸਤ ਕਰਦੀਆਂ ਹੋਣ। ਤੇ ਜੇ ਤੁਸੀਂ ਲੰਬੀ ਉਮਰ ਭੋਗਣੀ ਹੈ ਤਾਂ ਇਹਨਾਂ ਚੀਜ਼ਾਂ ਨੂੰ, ਜਿਹੜੀਆਂ ਕੁਦਰਤੀ ਸਰੋਤ ਹੈਗੇ ਆ, ਸ਼ਹਿਦ ਹੋਇਆ, ਬੀ ਪੋਲਣ ਹੋਇਆ, ਕਿਉਂਕਿ ਬੀ ਪੋਲਣ ਨੂੰ ਵੀ ਪ੍ਰਧਾਨ ਜੀ ਨੇ ਜਿਵੇਂ ਦੱਸਿਆ ਸੁਪਰ ਫੂਡ ਦੇ ਤੌਰ 'ਤੇ ਖਾਧਾ ਜਾਂਦਾ, ਕਿਉਂਕਿ ਇਹ 'ਚ ਬਹੁਤ ਤਰ੍ਹਾਂ ਦੇ ਤੱਤ ਹੁੰਦੇ ਆ, ਮਲਟੀ ਵਿਟਾਮਿਨ ਹੈ, ਬਹੁਤ ਸੋਹਣੇ ਇਹਦੇ ਫਾਇਦੇ ਹੁੰਦੇ ਆ, ਬਹੁਤ ਸਾਰੀਆਂ ਬਿਮਾਰੀਆਂ ਤੋਂ ਇਹ ਵੀ ਰਾਹਤ ਦਿਵਾਉਂਦਾ ਹੈਗਾ। ਖਾਸ ਕਰਕੇ ਐਨਰਜੀ ਲੈਵਲ ਬਹੁਤ ਹੁੰਦਾ ਇਹਦੇ 'ਚ, ਤਾਂ ਜਿੰਮ ਜਾਣ ਵਾਲੇ ਮੁੰਡੇ ਕੁੜੀਆਂ ਵੀ ਖਾਂਦੇ ਆ ਔਰ ਆਮ ਤੌਰ 'ਤੇ ਵੀ ਲੋਕ ਇਹਨੂੰ ਖਾਣ ਲੱਗ ਗਏ ਆ, ਤਾਂ ਉਹਦੇ ਫਾਇਦੇ ਹੁੰਦੇ ਆ ਜਿਨ੍ਹਾਂ ਨੂੰ ਇਹ ਸ਼ੂਟ ਕਰਦਾ ਖਾਸ ਕਰਕੇ, ਕਿਉਂਕਿ ਕਈ ਬੰਦਿਆਂ ਨੂੰ ਐਲਰਜੀ ਵੀ ਹੋ ਸਕਦੀ ਹੈ, ਤਾਂ ਜੇ ਉਹ ਮਤਲਬ ਥੋੜ੍ਹੇ ਤੋਂ ਸਟਾਰਟ ਕਰਕੇ ਵੱਧ ਖਾਣਾ ਚਾਹੀਦਾ। ਮਤਲਬ ਜਿੰਨਾ ਹੀ ਜਿੰਨੀ ਇਹਦੀ ਖਪਤ ਵਧੂਗੀ, ਉਨਾ ਹੀ ਬੀਕੀਪਰਾਂ ਨੂੰ ਫਾਇਦਾ ਹੋਊਗਾ।
ਜੀ ਬਿਲਕੁਲ। ਗੁਰਪਾਲ ਜੀ, ਮੈਂ ਵੇਖ ਰਿਹਾ ਸੀ ਹੁੰਗਾਰਾ ਬਹੁਤ ਸੋਹਣਾ ਮਿਲ ਰਿਹਾ, ਸਾਰੇ ਸ਼ਹਿਦ ਚੱਕ ਚੱਕ ਵੀ ਵੇਖ ਰਹੇ ਆ, ਤੁਹਾਡੇ ਤੋਂ ਜਾਣਕਾਰੀ ਵੀ ਲੈ ਰਹੇ, ਖਾਸ ਕਰਕੇ ਪੋਲਣ ਬਾਰੇ। ਕਿਵੇਂ ਵੇਖਦੇ ਹੋ ਮੇਲੇ ਨੂੰ ਵੀ ਹੁੰਗਾਰੇ ਦੇ ਪੱਖ?
ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਜਿਸ ਤਰ੍ਹਾਂ ਅਸੀਂ ਪਿਛਲੇ ਸਾਲ ਇਸ ਚੀਜ਼ ਦਾ ਪ੍ਰਯਾਸ ਕੀਤਾ ਸੀਗਾ ਵੀ ਆਪਾਂ ਆਪਣੇ, ਜਿਵੇਂ ਪ੍ਰਧਾਨ ਜੀ ਨੇ ਕਿਹਾ ਵੀ ਆਪਾਂ ਆਪਣੇ ਕਸਟਮਰਾਂ ਨੂੰ, ਲੋਕਾਂ ਨੂੰ ਬੀ ਪੋਲਣ ਸ਼ਹਿਦ ਬਾਰੇ, ਜੰਮੇ ਹੋਏ ਸ਼ਹਿਦ ਬਾਰੇ ਆਏ। ਜਿਹੜੇ ਲੋਕਾਂ ਨੇ ਪਿਛਲੀ ਵਾਰੀ ਜਿਹੜੀ ਜਿਹੜੀ ਪਾਈਆ ਚੀਜ਼ ਖੜੀ ਸੀ, ਉਹ ਇਸ ਸਾਲ ਅੱਧਾ ਕਿਲੋ ਦੀ ਡਿਮਾਂਡ ਹੋਈ ਹੈ, ਜਿਹੜੀ ਅੱਧਾ ਕਿਲੋ ਦੀ ਉਹ ਕਿਲੋ ਦੀ ਡਿਮਾਂਡ ਹੋਈ ਹੈ। ਇਸ ਸਾਲ ਸਾਡੀ ਉਤੋਂ ਡਬਲ ਇਹਦੇ ਜਿਹੜੀ ਸੇਲ ਹੋਈ ਆ।
ਮਤਲਬ ਡਿਮਾਂਡ ਵੱਧ ਰਹੀ ਆ ਦਿਨੋਂ ਦਿਨ।
ਵੱਧ ਰਹੀ ਆ ਜਿਵੇਂ ਜਿਵੇਂ।
ਸੋ ਬਹੁਤ ਸੋਹਣਾ ਉਪਰਾਲਾ, ਅੱਗੇ ਵੀ ਜਿਹੜੀ ਹੈਗੀ ਆ ਜਾਣਕਾਰੀ ਇਹ ਵੱਧ ਤੋਂ ਵੱਧ ਅੱਗੇ ਦੇਣ ਦੀ ਲੋੜ ਆ ਗਈ। ਹੋਰ ਜੀ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਹੁੰਗਾਰਾ ਮਿਲ ਰਿਹਾ ਇੱਥੇ?
ਅ, ਸਾਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਆ ਵੀ ਸਾਡੀ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਨੇ ਦੋ ਤਿੰਨ ਸਾਲ ਪਹਿਲਾਂ ਉਪਰਾਲਾ ਕੀਤਾ ਸੀ ਲੋਕਾਂ ਨੂੰ ਅਵੇਅਰ ਕਰਨ ਵਾਸਤੇ, ਜੰਮੇ ਹੋਏ ਸ਼ਹਿਦ ਦਾ ਟੇਸਟ ਕਰਾਉਣ ਵਾਸਤੇ, ਤੇ ਪਬਲਿਕ ਦਾ ਹੰਗਾਰਾ ਦੇਖ ਕੇ ਮਨ ਬਾਗੋ ਬਾਗ ਆ। ਲੋਕ ਹੁਣ ਖੁਦ ਆ ਕੇ ਸਾਥੋਂ ਡਿਮਾਂਡ ਕਰ ਰਹੇ ਆ ਵੀ ਸਾਨੂੰ ਸਰ੍ਹੋਂ ਦੇ ਫੁੱਲਾਂ ਦਾ ਚਿੱਟਾ ਸ਼ਹਿਦ ਜੰਮਿਆ ਹੋ- ਹੋਇਆ ਦਿਓ। ਜਿਹੜੇ ਮਿਸ਼ਨ ਨੂੰ ਲੈ ਕੇ ਇਹ ਚੱਲੇ ਸੀ, ਉਹਦੇ 'ਚ ਸਕਸੈਸ ਆ ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ।
ਜਿਹੜੇ ਮਿਸ਼ਨ ਨੂੰ ਲੈ ਕੇ ਕਹਿੰਦੇ ਅਸੀਂ ਚੱਲੇ ਸੀ, ਉਹਦੇ 'ਚ ਸਕਸੈਸ ਆ, ਖੁਸ਼ੀ ਹੋ ਰਹੀ ਆ, ਜਾਣਕਾਰੀ ਵੰਡ ਰਹੇ ਆ, ਲੋਕਾਂ ਦਾ ਮੂੰਹ ਮਿੱਠਾ ਕਰਵਾ ਰਹੇ ਆ ਸ਼ਹਿਦ ਨਾਲ। ਸੋ ਪ੍ਰੋਗਰੈਸਿਵ ਬੀ ਕੀਪਰਸ ਐਸੋਸੀਏਸ਼ਨ ਪੰਜਾਬ ਦਾ ਵੱਡਾ ਉਪਰਾਲਾ। ਸੋ ਗੱਲਬਾਤ ਨੂੰ ਅੱਗੇ ਜ਼ਰੂਰ ਪੁੱਜਦਾ ਕਰਿਓ ਜਿਹੜੇ ਲੋਕਾਂ ਨੂੰ ਨੌਲੇਜ ਹਲੇ ਤੱਕ ਇਸ ਬਾਰੇ ਨਹੀਂ ਹੈ ਸ਼ਹਿਦ ਬਾਰੇ, ਕਿਉਂਕਿ ਸ਼ਹਿਦ ਬਾਰੇ ਕਈ ਧਾਰਨਾਵਾਂ ਨੇ, ਜੰਮਿਆ ਸ਼ਹਿਦ ਨਕਲੀ ਹੁੰਦਾ ਜੀ, ਸ਼ਹਿਦ ਗਰਮ ਹੁੰਦਾ ਜੀ, ਹੋਰ ਬਹੁਤ ਸਾਰੀਆਂ ਗੱਲਾਂ, ਤੇ ਦੋਸਤਾਂ ਤੱਕ ਜ਼ਰੂਰ ਸਾਂਝਾ ਕਰਿਓ। ਕੈਮਰਾਮੈਨ ਸੁਰਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।